ਗੱਲਬਾਤ ਕਰਾਂਗੇ ਪੰਜਾਬ ਦੇ ਇੱਕ ਬਹੁਤ ਹੀ ਖਾਸ ਮੁੱਦੇ ਦੀ। ਪਿਛਲੇ ਦਿਨ ਇੱਕ ਫਿਲਮ ਰਿਲੀਜ਼ ਹੋਈ ਹੈ ਜੀ। ਫਿਲਮ ਦਿਖਾਈ ਗਈ ਹੈ ਇੱਕ ਪੁਰਾਣੇ ਸਮੇਂ ਤੇ ਵੀ ਕਿੱਦਾਂ ਇੱਕ ਕੁੜੀ ਦੇ ਮਨ ਦੇ ਵਿੱਚ ਸਿੱਖ ਧਰਮ ਲਈ ਆਸਥਾ ਹੁੰਦੀ ਹੈ, ਵਿਸ਼ਵਾਸ ਹੁੰਦਾ ਤੇ ਉਸਦੇ ਪਤੀ ਨੂੰ ਕੋਹੜ ਹੁੰਦਾ ਤੇ ਉਹ ਬੇਰੀ ਦੇ ਨੀਚੇ ਇਸ਼ਨਾਨ ਕਰਕੇ ਉਸਦਾ ਪਤੀ ਠੀਕ ਹੋ ਜਾਂਦਾ। ਪੁਰਾਣੀਆਂ ਗੱਲਾਂ ਨੇ, ਸੁਣਦੇ ਆ ਰਹੇ ਹਾਂ ਆਪਾਂ ਬਚਪਨ ਤੋਂ, ਪਰ ਇਹ ਵੀਡੀਓ ਫਿਲਮ ਦੇ ਨਾਲ ਨਾਲ ਕੁਝ ਵਿਵਾਦ ਵੀ ਲੋਕਾਂ ਨੇ ਪੈਦਾ ਕੀਤੇ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾ ਨਾਮ ਆਉਂਦਾ ਹੈ ਜੀ ਗਿਆਨੀ ਬੂਟਾ ਸਿੰਘ ਦਾ, ਜਿਹੜੀ ਕਿ ਹਮੇਸ਼ਾ ਹੀ ਆਪਣੀਆਂ ਬੇਬਾਕ ਘਟੀਆ ਹਰਕਤਾਂ ਕਾਰਨ ਚਰਚਾ ਵਿੱਚ ਰਹਿੰਦੇ ਨੇ। ਪਹਿਲਾਂ ਵੀ ਅਸੀਂ ਉਹਨਾਂ ਦੇ ਲਈ ਵੀਡੀਓ ਕਾਫੀ ਬਣਾਈਆਂ ਨੇ। ਹੁਣ ਉਹ ਪਤਾ ਨਹੀਂ ਉਹ ਕਿਸ ਤਰ੍ਹਾਂ ਦੇ ਵਿਦਵਾਨ ਨੇ ਜਿਹੜੇ ਕਿ ਹਮੇਸ਼ਾ ਸਿੱਖ ਧਰਮ ਦੇ ਖਿਲਾਫ ਹੀ ਬੋਲਦੇ। ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਾਡੇ ਨਾਲ ਗੱਲਬਾਤ ਕਰਨ ਲਈ ਰਛਪਾਲ ਸਿੰਘ ਜੀ ਮੌਜੂਦ ਨੇ, ਜਿਹੜੇ ਕਿ ਹਮੇਸ਼ਾ ਹੀ ਬੇਬਾਕੀ ਨਾਲ ਵਧੀਆ ਆਪਦੇ ਵਿਚਾਰ ਪੇਸ਼ ਕਰਦੇ ਨੇ। ਸਵਾਗਤ ਕਰਦੇ ਹਾਂ, ਫਿਰ ਗੱਲਬਾਤ ਕਰਨ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਰਛਪਾਲ ਸਿੰਘ ਜੀ, ਇੱਕ ਵਾਰ ਫੇਰ ਤੋਂ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜੀ ਕੀ ਫਤਿਹ। ਧੰਨਵਾਦ ਰਵਿੰਦਰ ਜੀ। ਤੇ ਸਾਡੇ ਸਾਰੇ ਹੀ ਸੁਣਨ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਰਵਿੰਦਰ ਜੀ, ਤੁਸੀਂ ਵਧੀਆ ਇਹ ਮੁੱਦਾ ਮਤਲਬ ਗੱਲਬਾਤ ਕਰਨ ਵਾਸਤੇ ਰੱਖਿਆ ਜਿਹੜਾ ਕਿ ਸਿੱਖ ਧਰਮ ਦੇ ਨਾਲ ਜੁੜਿਆ ਹੋਇਆ। ਤੇ ਉਹਦੇ ਵਿੱਚ ਦੇਖੋ, ਆਪਾਂ ਪਹਿਲਾਂ ਵੀ ਗੱਲਾਂ ਕੀਤੀਆਂ ਜਾਂ ਇਤਿਹਾਸ ਵੀ ਮਤਲਬ ਇਸ ਚੀਜ਼ ਨੂੰ ਦਾ ਗਵਾਹ ਆ ਵੀ ਸਾਨੂੰ ਜਦੋਂ ਵੀ ਮਾਰਿਆ, ਸਾਨੂੰ ਆਪਣਿਆਂ ਨੇ ਹੀ ਮਾਰਿਆ। ਦੁਸ਼ਮਣ ਤੋਂ ਤਾਂ ਬੰਦਾ ਸੁਚੇਤ ਰਹਿੰਦਾ ਹੀ ਆ, ਲੇਕਿਨ ਆਪਣੇ ਜਦੋਂ ਜੜ੍ਹਾਂ ਵੱਢਣ ਲੱਗ ਜਾਣ ਨਾ, ਤੁਹਾਡੇ ਜੜ੍ਹਾਂ 'ਚ ਤੇਲ ਦੇਣ ਲੱਗ ਜਾਣ, ਫੇਰ ਬੰਦੇ ਦਾ ਨੁਕਸਾਨ ਹੁੰਦਾ ਹੀ ਹੁੰਦਾ। ਇੱਦਾਂ ਦੀ ਇਹ ਇੱਕ ਇਹ ਹੈਗਾ ਬੰਦਾ, ਮੈਂ ਇਹਨੂੰ ਸ਼ਖਸੀਅਤ ਤਾਂ ਨਹੀਂ ਕਹਿ ਸਕਦਾ, ਕਿਉਂਕਿ ਉਹ ਵੀ ਗੁਰੂ ਘਰ ਦੇ ਵਿੱਚ ਕੈਨੇਡਾ ਵਗੈਰਾ ਦੇ ਵਿੱਚ ਗ੍ਰੰਥੀ ਰਿਹਾ ਵਾ, ਤੇ ਉਸ ਬੰਦੇ ਨੂੰ ਇੱਦਾਂ ਦੀ ਗੱਲ ਕਰਨੀ ਤਾਂ ਵੈਸੇ ਹੀ ਨਹੀਂ ਸ਼ੋਭਦੀ ਹੈ। ਜਿਹੜਾ ਇਤਿਹਾਸ ਉਹ ਸੁਣਾ ਰਿਹਾ, ਮੈਨੂੰ ਤਾਂ ਇੱਦਾਂ ਲੱਗਦਾ ਜਿਵੇਂ ਉਹਦਾ ਆਪਦਾ ਹੀ ਇਤਿਹਾਸ ਹੁੰਦਾ ਇਹ। ਤੇ ਬਾਕੀ ਜਿਹੜੇ ਇਤਿਹਾਸਕਾਰ ਮਤਲਬ ਇੰਨਾ ਇਤਿਹਾਸ ਮਤਲਬ ਚੱਲਿਆ ਆਉਂਦਾ, ਜਿਹੜਾ ਦੁੱਖ ਭੰਜਨੀ ਬੇਰੀ ਨੂੰ ਅਸੀਂ ਇੰਨਾ ਸਤਿਕਾਰ ਦਿੰਦੇ ਹਾਂ, ਜਿੱਥੇ ਮਤਲਬ ਬਹੁਤ ਸਾਰੇ ਰੋਗ ਲੋਕਾਂ ਦੇ ਕੱਟੇ ਗਏ ਆ ਤੇ ਬਹੁਤ ਬੰਦੇ ਉਹਦੇ ਵਿੱਚ ਭੁਗਤ ਭੋਗੀ ਵੀ ਆ, ਜਿਹਦੇ ਵਿੱਚੋਂ ਮੈਂ ਵੀ ਕੁਛ, ਮੈਨੂੰ ਵੀ ਪ੍ਰੋਬਲਮ ਸੀਗੀ ਜਿਹੜੀ ਕਿ ਮੈਂ ਉੱਥੇ ਜਾ ਕੇ ਮਤਲਬ ਆਪਦੀ ਆਸਥਾ ਨਾਲ ਉੱਥੇ ਮਤਲਬ ਇਸ਼ਨਾਨ ਕੀਤਾ, ਅਰਦਾਸ ਕਰੀ ਤੇ ਪ੍ਰਮਾਤਮਾ ਨੇ ਮੈਨੂੰ ਚੜ੍ਹਦੀ ਕਲਾ ਦੇ ਵਿੱਚ ਕੀਤਾ। ਤੇ ਇਹੋ ਜਿਹੇ ਬੰਦੇ ਨੂੰ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਇਹਨੇ ਕਿੱਥੋਂ ਇਤਿਹਾਸ ਲਿਆਂਦਾ ਹੈ, ਜਿਹੜਾ ਇਹ ਇੱਦਾਂ ਦੀਆਂ ਚਵਲਾਂ ਮਾਰਦਾ ਬੰਦਾ।
ਇਹ ਸਿਰਫ ਜੁੱਤੀਆਂ ਖਾਣ ਵਾਲੇ ਕੰਮ ਕਰਦੇ ਆ। ਇਹ ਬੰਦੇ ਨੂੰ ਨਾ ਮੈਂ ਇਹ ਵਾਰਨਿੰਗ ਦਿੰਦਾ, ਠੀਕ ਆ, ਸਾਡੇ ਨਾਲੋਂ ਜ਼ਿਆਦਾ ਗੁਰਬਾਣੀ ਦੇ ਬਾਰੇ 'ਚ ਇਹ ਜਾਣਦਾ ਹੋਊਗਾ, ਪਰ ਜਿਹੜੀਆਂ ਇੱਦਾਂ ਦੀਆਂ ਇਤਿਹਾਸਿਕ ਗੱਲਾਂ ਨੇ, ਜਦੋਂ ਮਰਜ਼ੀ ਆ ਕੇ ਗੱਲ ਕਰ ਲਵੇ ਉਹ। ਤੇ ਇਹ ਨਾਲ ਦੀ ਨਾਲ ਇਹਨੂੰ ਬੇਸ਼ਰਮ ਬੰਦੇ ਨੂੰ ਕਹਿ ਦਿਓ ਵੀ ਆਪਦੇ ਤੋਂ ਥੱਲੇ ਜਿਹੜੇ ਕਮੈਂਟ ਆਉਂਦੇ ਉਹ ਵੀ ਪੜ੍ਹ ਲਾ, ਉਹ ਕਿੱਥੇ ਤੱਕ ਪਹੁੰਚੇ ਹੋਏ ਨੇ ਲੋਕ ਜਿਹੜੇ ਤੈਨੂੰ ਕਮੈਂਟ ਉਹਨਾਂ ਨੇ ਕੀਤੇ ਨੇ। ਪਰ ਮੈਂ ਉਹ ਜੇ ਉਹ ਗੱਲ ਤੁਹਾਡੇ ਤੇ ਚੈਨਲ ਤੇ ਕਰਦਾ ਚੰਗਾ ਨਹੀਂ ਲੱਗਦਾ। ਇਹ ਗੱਲ ਕਰਦਾ ਉਸ ਇਤਿਹਾਸ ਦੀ ਜਿਹੜੀ ਉਹ ਰਾਜੇ ਦੀ ਕੁੜੀ ਸੀ ਰਜਨੀ, ਜਿਹਨੇ ਆਪਦੇ ਸਾਰੇ ਬੱਚਿਆਂ ਨੂੰ ਮਤਲਬ ਆਪਦੀਆਂ ਸਾਰੀਆਂ ਧੀਆਂ ਨੂੰ ਇਕੱਠੇ ਕਰਕੇ ਕਿਹਾ ਵੀ ਤੁਸੀਂ ਕਿਹਦਾ ਦਿੱਤਾ ਖਾਂਦੇ ਹੋ? ਹੁਣ ਸਾਰੀਆਂ ਨੇ ਕਿਹਾ ਵੀ ਪਿਤਾ ਜੀ ਤੁਹਾਡਾ ਦਿੱਤਾ ਖਾਂਦੇ ਆ। ਇਹ ਹੁਣ ਇਹਦੀ ਆਸਥਾ ਲਿਵ ਲੱਗੀ ਸੀ ਪ੍ਰਮਾਤਮਾ ਨਾਲ। ਇਹਨੇ ਕਿਹਾ, ਕਹਿੰਦੀ ਵੀ ਮੈਂ ਤਾਂ ਰੱਬ ਦਾ ਦਿੱਤਾ ਖਾਂਦੀ। ਇਹ ਚੀਜ਼ ਉਹਦੇ ਪਿਤਾ ਨੂੰ ਬਰਦਾਸ਼ਤ ਨਹੀਂ ਹੋਈ ਤੇ ਉਹਨੂੰ ਉਹਨੇ ਕੁੜੀ ਦੇ ਨਾਲ ਵਿਆਹ ਤਾ। ਉਹ ਕਹਿੰਦਾ ਲੈ ਤੈਨੂੰ ਦੇਖਦਾ ਵੀ ਹੁਣ ਤੂੰ ਕਿਵੇਂ ਆਪਦੀ ਜ਼ਿੰਦਗੀ ਬਸਰ ਕਰੇਂਗੀ, ਤੇਰਾ ਰੱਬ ਕੀ ਕਰੂਗਾ ਤੇਰੇ ਨਾਲ, ਫਿਰ ਦੇਖਦੇ। ਉਹ ਫਿਰ ਵਿਚਾਰੀ ਏਦਾਂ ਹੀ ਮਤਲਬ ਉੱਥੋਂ ਚੱਲ ਪਈ ਤੇ ਆਪਦਾ ਮੰਗ ਤੁੰਗ ਕੇ ਕਿਵੇਂ ਵੀ ਕਰਕੇ ਆਪਦਾ ਗੁਜ਼ਾਰਾ ਕਰਦੀ ਸੀ। ਐਂ ਕਰਦੀ ਕਰਦੀ ਉਹ ਤੇ ਜੋ ਇਤਿਹਾਸ ਦੇ ਵਿੱਚ ਅਸੀਂ ਪੜ੍ਹਿਆ ਵਾ, ਉਸ ਛਪੜੀ ਦੇ ਉੱਤੇ ਆ ਗਈ। ਉੱਥੇ ਉਹਨੇ ਦੇਖਿਆ, ਉਹ ਉੱਥੇ ਉਹਨੂੰ ਬਿਠਾ ਕੇ ਉਹਨੂੰ ਕਹਿੰਦੀ ਵੀ ਤੂੰ ਇੱਥੇ ਬੈਠ ਵੀ ਮੈਂ ਪ੍ਰਸ਼ਾਦੇ ਪਾਣੀ ਦਾ ਅਰੇਂਜਮੈਂਟ ਕਰਕੇ ਆਉਣੀ ਆ। ਉਹਨੂੰ ਉੱਥੇ ਬਿਠਾਇਆ ਤਾਂ ਉਹਨੇ ਬੰਦੇ ਨੇ ਉਹ ਦੇਖਿਆ ਵੀ ਉਹ ਛਪੜੀ ਦੇ ਵਿੱਚ ਕਾਲੇ ਕਾਂ ਵੜਦੇ ਸੀ ਤੇ ਚਿੱਟੇ ਹੋ ਕੇ ਜਾਂ ਹੰਸ ਬਣ ਕੇ ਉਹ ਨਿਕਲੀ ਜਾਂਦੇ ਸੀ। ਹੁਣ ਉਹ ਪਤਾ ਨਹੀਂ ਮਹਾਰਾਜ ਦਾ ਕੀ ਕੌਤਕ ਸੀਗਾ। ਉਸ ਬੰਦੇ ਨੂੰ ਵੀ ਮਤਲਬ ਕੋਈ ਐਦਾਂ ਲੱਗਿਆ ਵੀ ਇੱਥੇ ਕੁਛ ਨਾ ਕੁਛ ਹੈ। ਉਹ ਹੌਲੀ ਹੌਲੀ ਘਿਸੜਦਾ ਘਿਸੜਦਾ ਮਤਲਬ ਉਹਦੇ ਨੇੜੇ ਚਲਿਆ ਗਿਆ ਤਾਂ ਉਹਨੇ ਜਾ ਕੇ ਜਦੋਂ ਉਹਦੇ ਵਿੱਚ ਆਪਦੀ ਉਂਗਲ ਪਾਈ ਤਾਂ ਉਹਦੀ ਉਂਗਲ ਸਿੱਧੀ ਹੋ ਗਈ, ਠੀਕ ਹੋ ਗਿਆ। ਉਸ ਤੋਂ ਬਾਅਦ ਉਹ ਐਂ ਕਰਦਾ ਕਰਦਾ ਮਤਲਬ ਉਹਦੇ ਵਿੱਚ ਪੂਰਾ ਛਪੜੀ ਦੇ ਵਿੱਚ ਵੜ ਗਿਆ, ਪਰ ਇੱਕ ਉਂਗਲ ਐਂ ਕਰਕੇ ਉਹਨੇ ਉੱਪਰ ਰੱਖ ਲਈ। ਉਸ ਤੋਂ ਬਾਅਦ ਉਹ ਜਦੋਂ ਬਾਹਰ ਨਿਕਲਿਆ, ਬਿਲਕੁਲ ਤੰਦਰੁਸਤ ਹੋ ਕੇ ਬਾਹਰ ਆਇਆ, ਤਾਂ ਜਦੋਂ ਉਹ ਪ੍ਰਸ਼ਾਦਾ ਪਾਣੀ ਲੈ ਕੇ ਆਈ ਤੇ ਉਹਨੇ ਆ ਕੇ ਦੇਖਿਆ, ਉਹਨੂੰ ਪੁੱਛਿਆ ਵੀ ਇੱਥੇ ਮੇਰਾ ਪਤੀ ਬੈਠਾ ਸੀਗਾ ਵੀ ਉਹ ਕਿੱਧਰ ਗਿਆ? ਉਹ ਕਹਿੰਦਾ ਵੀ ਮੈਂ ਹੀ ਆ ਤੇਰਾ ਪਤੀ। ਉਹਨੇ ਬੜਾ ਮਤਲਬ ਮਹਿਸੂਸ ਕੀਤਾ, ਉਹਨੂੰ ਬੁਰਾ ਭਲਾ ਕਿਹਾ, ਕਹਿੰਦੀ ਵੀ ਤੂੰ ਤੈਨੂੰ ਮੈਂ ਵੀ ਇਹੀ ਬਰੀ ਔਰਤਾਂ ਵੀ ਮੈਂ ਪਤਨੀ ਵਰਤਾਂ ਵਾ, ਤੂੰ ਮੇਰੇ ਨਾਲ ਏਦਾਂ ਦੇ ਮਜ਼ਾਕ ਕਰਦਾ। ਉਹਨੇ ਫਿਰ ਦੱਸੀ ਸਾਰੀ ਕਹਾਣੀ। ਫਿਰ ਉਹ ਕਹਿੰਦੇ ਵੀ ਮੈਂ ਨਹੀਂ ਮੰਨ ਸਕਦੀ। ਉਹਨੇ ਫਿਰ ਆਪਦੀ ਉਂਗਲ ਦਿਖਾਈ ਜਿਹੜੀ ਏਦਾਂ ਸੀਗੀ। ਉਹ ਕਹਿੰਦਾ ਵੀ ਆਹ ਦੇਖ ਮੇਰੀ ਉਂਗਲ। ਫਿਰ ਉਹਨੇ ਉਹ ਉਂਗਲ ਉਵੇਂ ਛਪੜੀ ਦੇ ਵਿੱਚ ਪਾਈ ਤੇ ਜਦੋਂ ਉਂਗਲ ਠੀਕ ਹੋ ਗਈ, ਉਹਨੂੰ ਫਿਰ ਵਿਸ਼ਵਾਸ ਹੋ ਗਿਆ।
ਫਿਰ ਉਹ ਗੁਰੂ ਰਾਮਦਾਸ ਦੇ ਦੁਆਰ ਗਈ, ਉੱਥੇ ਉਹਨੇ ਜਾ ਕੇ ਸ਼ੁਕਰਾਨਾ ਕੀਤਾ, ਸਾਰਾ ਕੁਛ ਕੀਤਾ। ਇਹ ਕਹਾਣੀ ਹੈ ਤੇ ਇਹ ਚਵਲ ਹੋਰ ਕਹਾਣੀ ਬਣਾਈ ਜਾਂਦਾ, ਉਹਦਾ ਪਹਿਲਾਂ ਪਿਆਰ ਸੀ, ਫਲਾਨਾ ਸੀ, ਧਮਕਾ ਨੇ। ਇਹਨੂੰ ਸ਼ਰਮ ਆਉਣੀ ਚਾਹੀਦੀ ਯਾਰ, ਚਿੱਟੀ ਦਾੜ੍ਹੀ ਹੈ ਇਸ ਬੰਦੇ ਦੀ ਤੇ ਕਿਰਪਾਨ ਪਈ ਆ। ਮੈਂ ਕਹਿੰਦਾ ਇਹੋ ਜਿਹੇ ਬੰਦੇ ਦੇ ਜੁੱਤੀਆਂ ਫੇਰਨੀਆਂ ਚਾਹੀਦੀਆਂ। ਬਕਵਾਸ ਕਰਦਾ ਜਿਹੜਾ ਸਾਡੇ ਸਾਡੇ ਆਪ ਦੇ ਇਤਿਹਾਸ ਨੂੰ, ਜੇ ਸਾਡੇ ਆਪ ਦੇ ਹੀ ਇਹੋ ਜਿਹੇ ਬੰਦੇ ਕਰਨਗੇ ਤਾਂ ਅਸੀਂ ਕਿਸੇ ਤੋਂ ਕੀ ਆਸ ਕਰ ਸਕਦੇ ਹਾਂ ਬਈ। ਇਹ ਮਤਲਬ ਬੜੀ ਨਿੰਦਣਯੋਗ ਗੱਲ ਹੈਗੀ ਆ ਇਸ ਬੰਦੇ ਦੇ ਉੱਤੇ। ਮੈਂ ਤਾਂ ਕਹਿੰਦਾ ਵੀ ਸ਼੍ਰੋਮਣੀ ਕਮੇਟੀ ਨੂੰ ਜਾਂ ਸਾਡੇ ਹੋਰ ਵੀ ਜੋ ਸਤਿਕਾਰ ਕਮੇਟੀਆਂ ਹੈਗੀਆਂ ਜਾਂ ਜੋ ਵੀ ਧਾਰਮਿਕ ਸਾਡੀਆਂ ਜਥੇਬੰਦੀਆਂ, ਇਸ ਬੰਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ, ਇਹਦੇ ਜੁੱਤੀ ਫੇਰਨੀ ਚਾਹੀਦੀ ਹੈ। ਤੇ ਜਿਹੜਾ ਸਾਡੇ ਇਤਿਹਾਸ ਦੇ ਨਾਲ ਇੱਦਾਂ ਤੋੜ ਮਰੋੜ ਕਰਕੇ ਤੇ ਹੋਰ ਲੋਕ ਕੀ ਸਿੱਧਣਗੇ। ਇੱਕ ਇਹ ਹੋ ਗਿਆ ਕਮਾਂਡ ਜਿਹੜਾ ਹੁੰਦਾ ਸੀ ਪਹਿਲਾਂ ਲੁਧਿਆਣੇ ਦਾ, ਇਹਨਾਂ ਦਾ ਇਹੀ ਕੰਮ ਆ, ਇਹਨਾਂ ਨੇ ਪੁੱਠੀਆਂ ਗੱਲਾਂ ਕਰਨੀਆਂ। ਕੋਈ ਇਹੋ ਜਿਹੀ ਗੱਲ ਕਦੇ ਇਹਨਾਂ ਨੇ ਕੀਤੀ ਹੈ ਵੀ ਜੋ ਸਮਾਜ ਨੂੰ ਸੇਧ ਦੇਣ ਵਾਲੀ ਹੋਵੇ ਜਾਂ ਧਾਰਮਿਕ ਨੂੰ ਕਿਸੇ ਨੂੰ ਜਾਂ ਕਿਸੇ ਬੱਚਿਆਂ ਵਾਸਤੇ ਜਾਂ ਪੜ੍ਹਾਈ ਵਾਸਤੇ ਕਦੇ ਮੈਡੀਕਲ ਵਾਸਤੇ ਇਹਨਾਂ ਨੇ ਕੋਈ ਗੱਲ ਕਰੀ ਹੈ? ਇਹ ਖੁਦ ਗੋਲਕਾਂ ਦੇ ਵਿੱਚੋਂ ਚੋਰੀ ਕਰਦਾ ਰਿਹਾ, ਇਹ ਕੀ ਇਤਿਹਾਸ ਦੇ ਬਾਰੇ ਗੱਲ ਕਰੂਗਾ ਯਾਰ ਬੰਦਾ ਇਹ?
ਜੀ।
ਪਤਾ ਨਹੀਂ ਇਹਨੂੰ ਕੀ ਲੋਕ ਮਤਲਬ ਸੁਣਦੇ ਆ, ਪਰ ਗਾਲਾਂ ਹੀ ਕੱਢਦੇ ਆ। ਹੁਣ ਪਤਾ ਨਹੀਂ ਅੱਜ ਕੱਲ੍ਹ ਤਾਂ ਗਾਲਾਂ ਤੋਂ ਵੀ ਪੈਸੇ ਬਣਾਈ ਜਾਂਦੇ ਆ ਇਹੋ ਜਿਹੇ ਲੋਕ, ਮੈਨੂੰ ਸਮਝ ਨਹੀਂ ਆਉਂਦੀ। ਪਰ ਲਾਹਨਤ ਹੈ ਇਹੋ ਜਿਹੇ ਬੰਦੇ ਤੇ ਜਿਹੜਾ ਵੀ ਇੱਦਾਂ ਦੇ ਸਾਡੇ ਇਤਿਹਾਸ ਦੇ ਨਾਲ ਜਾਂ ਸਾਡੇ ਧਰਮ ਦੇ ਨਾਲ ਉਹ ਕਰਕੇ ਮਤਲਬ ਪੈਸੇ ਕਮਾਉਣ ਦੀ ਕੋਸ਼ਿਸ਼ ਕਰਦਾ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਬੰਦੇ ਨੂੰ।
ਜੀ।
ਹਾਂਜੀ।
ਜਸਪਾਲ ਸਿੰਘ ਜੀ, ਬਚਪਨ ਤੋਂ ਹੀ ਆਪਾਂ ਸੁਣਦੇ ਆ ਰਹੇ ਹਾਂ, ਕਹਾਣੀ ਲਗਭਗ ਬਿਲਕੁਲ ਇਹ ਫਿਲਮ ਦੇ ਨਾਲ ਮਿਲਦੀ ਜੁਲਦੀ ਹੈ, ਪਰ ਬੂਟਾ ਸਿੰਘ ਨੇ ਜੋ ਗੱਲਾਂ ਕਹੀਆਂ ਨੇ, ਉਹ ਕਹਿ ਰਹੇ ਨੇ ਕਿ ਉਹ ਜਿਹੜੀ ਰਜਨੀ ਸੀ, ਬੀਬੀ ਰਜਨੀ, ਉਹਦੀ ਤਾਂ ਆਪਣੇ ਪ੍ਰੇਮੀ ਨਾਲ ਗੱਲਬਾਤ ਸੀ ਤੇ ਉਹਨੂੰ ਨਾਲ ਲੈ ਕੇ ਆਇਆ ਤੇ ਉਸਨੇ ਉਹਨੂੰ ਮਾਰ ਕੇ ਨਹਿਰ ਵਿੱਚ ਸੁੱਟ ਦਿੱਤਾ ਤੇ ਉਹਦੇ ਨਾਲ ਵਿਆਹ ਕਰਵਾ ਲਿਆ। ਇਹ ਜਿਹੜਾ ਇਤਿਹਾਸ ਹੈ ਕਿੱਥੋਂ ਲੈ ਕੇ ਆਉਂਦੇ ਨੇ?
ਫਿਰ ਇਹ ਇਹ ਇਹਨੂੰ ਕੰਜਰ ਨੂੰ ਪੁੱਛੇ ਇਹ, ਤੇ ਉਸ ਤੋਂ ਬਾਅਦ ਫਿਰ ਕਿੱਥੇ ਗਿਆ ਸੀ ਇਹ? ਇਹ ਉੱਥੇ ਵਿਆਹ ਨਾਲ ਕਰਾਉਣ ਗਿਆ ਸੀ ਜਾਂ ਆਪਦਾ ਕੋਈ ਸਾਧਨ ਲੈ ਗਿਆ ਸੀ ਜਿਹੜਾ ਉਹਨੂੰ ਭਜਾਉਣ ਵਾਸਤੇ ਲੈ ਗਿਆ ਸੀ? ਬੇਸ਼ਰਮ ਬੰਦਾ ਇਹ, ਇਹਨੂੰ ਸ਼ਰਮ ਨਹੀਂ ਆਉਂਦੀ। ਇਹਨੂੰ ਕਿੱਥੋਂ ਲਿਆਇਆ ਇਹ ਇਤਿਹਾਸ ਲਿਆ ਕੇ ਕੱਢ ਕੇ ਰੱਖੇ ਸਾਹਮਣੇ? ਕਿਹਦੇ ਨਾਲ ਇਹਨੇ ਇਹ ਇਹ ਗੱਲਾਂ ਕੀਤੀਆਂ? ਇਹੋ ਜਿਹੇ ਬੰਦੇ ਦੇ ਤਾਂ ਮੈਂ ਤੋਂ ਰਵਿੰਦਰ ਜੀ ਬਹੁਤ ਜ਼ਿਆਦਾ ਮਤਲਬ ਮੈਂ ਇਸ ਗੱਲ ਨੂੰ ਸੁਣ ਕੇ ਇੰਨਾ ਜ਼ਿਆਦਾ ਗੁੱਸਾ ਆ ਰਿਹਾ ਵੀ ਇਸ ਬੰਦੇ ਦਾ ਕੀ ਇਲਾਜ ਕੀਤਾ ਜਾਵੇ। ਸ਼ਰਮ ਹੋਣੀ ਚਾਹੀਦੀ ਇਸ ਬੰਦੇ ਨੂੰ, ਆਪ ਵੀ ਇਹ ਧੀਆਂ ਭੈ ਧੀਆਂ ਭੈਣਾਂ ਵਾਲਾ ਬੰਦਾ ਹੋਊਗਾ ਇਹ, ਤੇ ਪਤਾ ਨਹੀਂ ਇਹਦਾ ਖਾਨਦਾਨ ਕਿਹੋ ਜਿਹਾ ਜਿਹੜੀਆਂ ਇਹੋ ਜਿਹੀਆਂ ਪੁੱਠੀਆਂ ਗੱਲਾਂ ਕਰਦਾ ਇਹ। ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਹਟਿਆ, ਹੋ ਸਕਦਾ ਤੇ ਆਪਦੇ ਘਰ ਦੀ ਇਹ ਕਹਾਣੀ ਹੋਵੇ ਜਿਹੜੀ ਏਦਾਂ ਘੁਮਾ ਫਿਰਾ ਕੇ ਇਹ ਦੱਸਣ ਲੱਗਿਆ ਹੈ।
ਜੀ। ਤੇ ਇੱਕ ਹੋਰ ਉਸਨੇ ਗੱਲ ਇਹ ਵਿੱਚ ਮੈਂਸ਼ਨ ਕੀਤੀ ਹੈ ਜੀ, ਉਹ ਕਹਿ ਰਿਹਾ ਵੀ ਤੁਹਾਡੀ ਮਾਨਤਾ ਹੈ ਵੀ ਬੇਰੀ ਦੇ ਥੱਲੇ ਜਿਹੜੀ ਛੱਪੜੀ ਬਣੀ ਹੈ, ਜਿਹਨੂੰ ਕਿ ਤੁਸੀਂ ਸਰੋਵਰ ਬੋਲਦੇ ਹੋ, ਉਸਦੀ ਇਹ ਵਰਡਿੰਗ ਹੈ ਖਾਸ ਤੌਰ ਤੇ ਵੀ ਜਿਹਨੂੰ ਤੁਸੀਂ ਸਰੋਵਰ ਬੋਲਦੇ ਹੋ, ਉਸਦੇ ਵਿੱਚ ਕਹਿੰਦੇ ਸਾਰੇ ਜਿਹੜੇ ਕੋਹੜੀ ਨੇ ਇਕੱਠੇ ਕਰਕੇ ਲੈ ਕੇ ਆਓ, ਉਹਦੇ ਵਿੱਚ ਇਸ਼ਨਾਨ ਕਰਵਾਓ ਤੇ ਉਹਨੂੰ ਠੀਕ ਕਰਵਾ ਲਓ, ਵੀ ਜੇ ਕਹਿੰਦੇ ਇਹਦੇ ਵਿੱਚ ਇੰਨੀ ਸ਼ਕਤੀ ਹੈ। ਮਤਲਬ ਕਹਿਣ ਦਾ ਭਾਵ ਹੈ ਉਹ ਆਪਣੇ ਧਾਰਮਿਕ ਸਥਲ ਜਿਹੜਾ ਕਿ ਆਪਣੇ ਸਿੱਖਾਂ ਦਾ ਮੇਨ ਜਗ੍ਹਾ ਹੈ, ਉਹਦੇ ਉੱਤੇ ਵੀ ਕਿੰਤੂ ਪਰੰਤੂ ਕਰ ਰਿਹਾ।
ਦੇਖੋ ਰਵਿੰਦਰ ਜੀ, ਆਪਾਂ ਇੱਕ ਗੱਲ ਤੁਹਾਨੂੰ ਮੈਂ ਦੱਸਦਾ ਵੀ ਗੁਰੂ ਰਾਮਦਾਸ ਦੇ ਦੁਆਰ ਤੇ ਜਾਓ, ਉੱਥੋਂ ਬੜੀਆਂ ਬੜੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਠੀਕ ਹੈ ਨੀ? ਪਰ ਮੰਗਣ ਦੀ ਜਾਂਚ ਹੋਣੀ ਚਾਹੀਦੀ ਹੈ। ਅਸੀਂ ਗੁਰੂ ਘਰ ਦੇ ਕੂਕਰ ਆ, ਮੰਗਤੇ ਹਾਂ ਅਸੀਂ ਉਸ ਗੁਰੂ ਘਰ ਦੇ, ਪਰ ਸਾਨੂੰ ਮੰਗਣਾ ਨਹੀਂ ਆਉਂਦਾ। ਜੇ ਤੁਸੀਂ ਮੰਗੋਗੇ ਨਾ, ਤੁਹਾਨੂੰ ਮੰਗਣਾ ਆ ਗਿਆ, ਜੁਗਤੀ ਤੁਹਾਨੂੰ ਆ ਗਈ ਮੰਗਣ ਦੀ, ਤਾਂ ਤੁਹਾਡੀ ਹਰ ਮੁਰਾਦ ਪੂਰੀ ਹੁੰਦੀ ਹੈ। ਹੁਣ ਇਹ ਜਿਹਾ ਬੰਦਾ ਕਹਿੰਦਾ ਕੋਹੜੀਆਂ ਨੂੰ ਲਿਆ ਕੇ ਉੱਥੇ ਰੱਖ ਦੋ, ਹੁਣ ਇਹਨਾਂ ਨੂੰ ਇਹ ਪੁੱਛਣਾ ਵੀ ਉਹ ਜਿਹੜੇ ਕੋਹੜੀ ਬਣੇ ਹੋਏ ਨੇ, ਇਹਨੇ ਕਿੰਨੇ ਕੁ ਕੋਹੜੀਆਂ ਦੇ ਪੱਟੀਆਂ ਕੀਤੀਆਂ ਨੇ, ਕਿੰਨੇ ਕੁ ਕੋਹੜੀਆਂ ਦੇ ਇਹ ਸੇਵਾ ਕੀਤੀ ਹੈ ਲਿਜਾ ਕੇ ਨੇ, ਜਿਹੜਾ ਇਹ ਆਪਣੇ ਆਪ ਨੂੰ ਮਤਲਬ ਬਹੁਤ ਵੱਡਾ ਗੁਣੀ ਗਿਆਨੀ ਸਮਝਦਾ। ਤੇ ਉੱਥੇ ਆ ਕੇ ਆ ਹੁਣ ਵੀ ਪਿੱਛੇ ਕਿੰਨੀਆਂ ਉੱਥੇ ਆਈਆਂ ਨੇ, ਹੁਣੇ ਤਾਜ਼ੀਆਂ ਤਾਜ਼ੀਆਂ ਖਬਰਾਂ ਆਈਆਂ, ਜੰਮੂ ਤੋਂ ਇੱਕ ਬੱਚਾ ਆਇਆ ਸੀ ਜਿਹਦੀਆਂ ਲੱਤਾਂ ਨਹੀਂ ਸੀ ਕੰਮ ਕਰਦੀਆਂ, ਉਹ ਪਤਾ ਨਹੀਂ ਕਿੰਨੀ ਵਾਰੀ ਆਇਆ ਇਸ਼ਨਾਨ ਕਰਨ, ਇਹ ਨਹੀਂ ਵੀ ਇੱਕ ਵਾਰੀ ਇਸ਼ਨਾਨ ਕਰਨ ਤੇ ਉਹਦਾ ਹੋ ਗਿਆ ਸੀ। ਪਰ ਇਹ ਤੁਹਾਡੀ ਆਪਦੀ ਸ਼ਰਧਾ ਵਾ, ਤੁਸੀਂ ਕਿਹੜੀ ਸ਼ਰਧਾ ਨਾਲ ਆਉਂਦੇ ਹੋ, ਕਿੰਨੀ ਕੁ ਤੁਸੀਂ ਸ਼ਰਧਾ ਨਾਲ ਆਉਂਦੇ ਹੋ। ਤੇ ਸਾਡਾ ਮਹਾਰਾਜ ਵੀ, ਸਾਡਾ ਗੁਰੂ ਗ੍ਰੰਥ ਸਾਹਿਬ ਵੀ ਸਾਡੇ ਗੁਰੂ ਜਿਹੜੇ ਆ ਇਮਤਿਹਾਨ ਲੈਂਦੇ ਆ, ਸਾਡਾ ਇਮਤਿਹਾਨ ਵੀ ਭਗਤਾਂ ਦਾ ਹੀ ਲਿਆ ਜਾਂਦਾ। ਇਹ ਜਿਹੇ ਜਿਹੜੇ ਇਹ ਚਵਲਾਂ ਨੇ, ਇਹਨਾਂ ਚਵਲਾਂ ਨੂੰ ਕੋਈ ਨਹੀਂ ਪੁੱਛਦਾ। ਇਹ ਹੁਣ ਫੇਸਬੁੱਕ ਹੀ ਬਣਿਆ ਫਿਰਦਾ, ਬਸ ਇਹੀ ਇਹਨੇ ਸਿਰਫ ਜੁੱਤੀਆਂ ਖਾਣ ਤੇ ਲਾਇਕ ਰਹਿ ਗਿਆ, ਹੋਰ ਇਹਦੇ ਪੱਲੇ ਕੁਛ ਨਹੀਂ ਹੈਗਾ। ਤੇ ਬਾਕੀ ਹੋ ਸਕਦਾ ਲਿਆਓ ਤੁਸੀਂ, ਜੇ ਇਹਨੂੰ ਐਡਾ ਹੀ ਸ਼ੌਕ ਆ ਤਾਂ ਉੱਥੇ ਲਿਆਓ ਤਾਂ ਠੀਕ ਵੀ ਹੋ ਜਾਊਗਾ, ਲੇਕਿਨ ਸ਼ਰਧਾ ਨਾਲ ਆਵੇ ਬੰਦਾ, ਹੰਕਾਰ ਨਾਲ ਨਹੀਂ। ਹੰਕਾਰ ਤਾਂ ਵੱਡੇ ਵੱਡੇ ਦਾ ਨਹੀਂ ਰਿਹਾ। ਇਹ ਕਿਹੜੇ ਖੇਤ ਦੀ ਮੂਲੀ ਹੈ ਜਿਹੜੇ ਹਿਸਾਬ ਨਾਲ ਇਹ ਬਕਵਾਸ ਕਰਨ ਲੱਗਿਆ ਹੈ। ਉੱਥੇ ਐਵੇਂ ਨਹੀਂ ਲੋਕ ਜਾਂਦੇ ਆ, ਇੰਨੀ ਆਸਥਾ ਜਿਹੜੀ ਲੋਕਾਂ ਦੀ ਬਣੀ ਹੋਈ ਐ, ਐਵੇਂ ਨਹੀਂ ਜਾਂਦੇ। ਇਹ ਹੁਣ ਤੱਕ ਇਹਨੇ ਗੁਰੂ ਘਰ ਦਾ ਹੀ ਖਾਧਾ। ਕੀ ਇਹਦੇ ਟਰਾਂਸਪੋਰਟ ਚੱਲਦੀ ਹੈ ਇਹਦੀ, ਐਡੇ ਵੱਡੇ ਲੈਂਡਲੋਰਡ ਦੀ, ਇਹਦੀ ਜਿਹੜਾ ਗੱਲਾਂ ਮਾਰਦਾ, ਇਹ ਕੈਨੇਡਾ ਤੱਕ ਪਹੁੰਚ ਗਿਆ। ਗ੍ਰੰਥੀ ਹੋਣ ਦੇ ਨਾਤੇ ਹੀ ਕੈਨੇਡਾ ਤੱਕ ਪਹੁੰਚਿਆ ਨਾ। ਉੱਥੇ ਜਾ ਕੇ ਗੋਲਕਾਂ ਦੇ ਵਿੱਚ ਜਾ ਕੇ ਮੂੰਹ ਕਾਲਾ ਕੀਤਾ, ਇਹਨੂੰ ਸ਼ਰਮ ਨਹੀਂ ਆਈ ਕੁੱਤੇ ਨੂੰ ਭੌਂਕਣ ਲੱਗੇ ਨੇ ਉਹਨੂੰ। ਚਲੋ ਇਹੋ ਜਿਹੇ ਬੰਦਿਆਂ ਦਾ ਕੋਈ ਬਾਹਲਾ ਇਹਨਾਂ ਨੂੰ ਵਜਨ ਦੇਣ ਦੀ ਲੋੜ ਨਹੀਂ ਹੈ। ਇਹਨਾਂ ਨੇ ਭੌਂਕਣਾ ਭੌਂਕੀ ਜਾਣਾ, ਇਹਨਾਂ ਦਾ ਕੰਮ ਆ, ਇਹ ਸਿਰਫ ਪੈਸੇ ਬਣਾਉਣ ਵਾਲਾ ਕੰਮ ਹੈ ਇਹਨਾਂ ਦਾ, ਹੋਰ ਕੋਈ ਗੱਲ ਨਹੀਂ ਆ। ਪਰ ਇਹਨੇ ਕਿਸੇ ਨਾ ਕਿਸੇ ਤੋਂ ਜੁੱਤੀਆਂ ਖਾ ਹੀ ਲੈਣੀ।
ਜੀ।